congress ਦੇ ਝੰਡੇ ਵਾਲੀਆਂ ਗੱਡੀਆਂ ਵੀ ਨੇ, ਉਧਰ ਸਿਮਰਜੀਤ ਮਾਨ ਵਾਲੀਆਂ ਗੱਡੀਆਂ ਵੀ ਨੇ, ਤਾਂ ਵਿੱਚ ਉਹ ਬੱਸ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਵਾਲੀ। ਕੀ ਕਹਿੰਦੀ ਬਾਈ ਸੰਗਰੂਰ ਦੀ ਹਵਾ?
ਸੰਗਰੂਰ ਦੀ ਹਵਾ ਕਹਿੰਦੀ ਹੈ ਖੈਰਾ ਖੈਰਾ ਕਰਾ ਦਿਆਂਗੇ ਬਾਈ, ਬਹੁਤ ਲੀਡ ਤੇ ਜਿੱਤਾਂਗੇ।
ਬਾਈ ਇਹ ਕਹਿੰਦੇ ਵੀ congress ਜਿੱਤੂਗੀ, ਬਹੁਤ ਵੱਡੀ ਲੀਡ ਹੋਊ।
congress ਤਾਂ ਦੇਸ਼ ਚੋਂ ਖਤਮ ਹੋ ਗਈ, ਦੇਸ਼ ਚੋਂ ਖਤਮ ਹੋ ਗਈ congress. congress ਮੁਕਤ ਹੋ ਜਾਊਗਾ ਇਸ ਵਾਰ। ਸਰਦਾਰ Simranjit Singh Mann ਬਹੁਤ ਵੱਡੀ ਲੀਡ ਤੇ ਜਿੱਤ ਰਹੇ ਨੇ ਵੀਰੇ। ਇਹਦਾ ਭੁਲੱਥ ਤੋਂ ਆਈਆਂ ਨੇ ਗੱਡੀਆਂ, ਭੁਲੱਥ ਦੇ ਬੰਦਿਆਂ ਦੀ ਥੋੜੂ ਉਰੇ ਵੋਟ ਪੈਂਦੀ ਹੈ।
ਮਾਨ ਵਾਲੇ ਕਹਿੰਦੇ ਭੁਲੱਥ ਤੋਂ ਗੱਡੀਆਂ ਆਈਆਂ।
ਭੁਲੱਥ ਤੋਂ ਨਹੀਂ ਬਾਈ, ਅਸੀਂ ਸਰਪੰਚ ਹੈ, ਇਹ ਵੀ ਸਰਪੰਚ ਹੈ, ਮੈਂ ਭੜੋ ਤੋਂ ਸਰਪੰਚ ਹੈ, ਰਾਇ ਸਿੰਘ ਵਾਲੇ ਤੋਂ ਸਰਪੰਚ।
ਕੀ ਲੱਗਦਾ ਲੀਡ ਕਿੰਨੀ ਕੁ ਮੰਨ?
ਲੀਡ 1 ਲੱਖ ਦੀ ਲੀਡ ਨਾਲ ਜਿੱਤਾਂਗੇ।
ਹਵਾ ਤਾਂ ਜੀ ਦੋਨੇ ਪਾਰਟੀਆਂ ਦੀ ਹੈ ਜੀ। ਦੇਖੋ, ਇੱਕ ਤਾਂ ਆਮ ਪਾਰਟੀ ਦੀ ਜਿਹੜੀ ਸਰਕਾਰ ਹੈ ਉਹਦੀ ਵੀ ਹਵਾ ਹੈਗੀ ਹੈ ਜੀ, ਤੇ ਇੱਕ ਸਿਮਰਨ ਸਿੰਘ ਮਾਨ ਦੀ ਹੈ।
ਬੱਸ ਜਾਈ ਜਾਂਦੀ ਉਹਨਾਂ ਦੀ, ਦੇਖੋ ਖਾਲੀ ਆ ਲਗਭਗ ਬੱਸ।
ਕਿਉਂਕਿ ਆਪੋ ਆਪਦਾ ਰੰਗ ਦਿਖਾਉਣਾ ਜੀ ਸਾਰੀਆਂ ਪਾਰਟੀਆਂ ਨੇ, ਪਰ ਇੱਥੋਂ ਜਿਹੜੀ ਚੋਣ ਆ ਉਹ ਸਰਦਾਰ Simranjit Singh Mann ਦੀ ਜਿੱਤ ਆ ਜੀ ਯਕੀਨੀ।
ਆ ਇਕੱਠ ਤੁਸੀਂ ਦੇਖ ਲਿਆ ਸਾਰੀਆਂ ਪਾਰਟੀਆਂ ਦਾ, ਇਕੱਠ ਕਿਹਦਾ ਵੱਡਾ?
ਮੈਂ ਕਿਰਾਏ ਤੇ ਜਿਵੇਂ ਮਰਜ਼ੀ ਕਰ ਲਓ ਜੀ। ਉਹ ਸਿਮਰਨਜੀਤ ਮਾਨ ਦਾ ਆਪਣੇ ਆਪ ਇਕੱਠ ਹੋਇਆ ਹੈ। ਦੂਜੀਆਂ ਪਾਰਟੀਆਂ ਨੇ ਮਤਲਬ ਸਾਰੇ ਪੰਜਾਬ ਦਾ ਕਰਿਆ ਹੋਇਆ ਜੀ।
ਵੱਡੀ ਲੀਡ ਤੇ ਜਿੱਤਣਗੇ ਮਾਨ ਸਾਹਿਬ, ਪੂਰੀ ਵੱਧ ਤੋਂ ਵੱਧ ਇਹਨਾਂ ਤੋਂ। ਇਹਦਾ ਦੂਜੇ ਸਾਰੇ ਚੁਟਕਲੇ ਨੇ, ਸਾਡੀਆਂ ਗੱਲਾਂ ਸਾਨੂੰ ਸੁਣਾਈ ਜਾਂਦੇ ਨੇਗੇ।
ਸੋ ਅੱਜ ਸੰਗਰੂਰ ਦੇ ਵਿੱਚ ਜਿਵੇਂ ਮਿਕਸ ਵੈਜ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਕਿ congress ਦੇ ਝੰਡੇ ਵਾਲੀਆਂ ਗੱਡੀਆਂ ਵੀ ਨੇ, ਉਧਰ ਸਿਮਰਜੀਤ ਮਾਨ ਵਾਲੀਆਂ ਗੱਡੀਆਂ ਵੀ ਨੇ, ਤਾਂ ਵਿੱਚ ਉਹ ਬੱਸ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਵਾਲੀ। ਬਾਈ ਕੀ ਲੱਗਦਾ ਕਿਹਦੀ ਹਵਾ ਹੈ?
ਬਾਈ ਜੀ ਹਵਾ ਤਾਂ ਸਾਡੀ congress ਦੀ ਹੈ ਜੀ।
ਮੈਂ ਕਿਹਾ ਅੱਜ ਸਾਰੀਆਂ ਗੱਡੀਆਂ ਨਜ਼ਰ ਆ ਰਹੀਆਂ ਪਿੱਛੇ, ਉਹ ਦੇਖੋ ਮਾਨ ਵਾਲੀ
ਫਸ ਕੇ ਵਿੱਚ ਆ ਕੇ congress ਚੱਲ ਰਹੀ ਹੈ ਜੀ ਮੂਹਰੇ।
congress ਚੱਲ ਰਹੀ ਹੈ ਬਿਲਕੁਲ। ਸੋ ਆਹ ਵੀਰੇ ਕੀ ਲੱਗਦਾ ਕੀ ਬਣੂ?
ਦੇਖੋ ਜੀ, congress ਹੀ ਲੱਗ ਰਹੀ ਹੈ।
congress ਦਾ ਪੂਰਾ ਜ਼ੋਰ।
congress ਪੂਰਾ ਜ਼ੋਰ ਜੀ।
congress ਆਊ ਵੀਰੇ।
congress.
ਹਾਂ, sukhpal khaira ਜੀ।
ਮੈਂ ਕਿਹਾ ਮਿਕਸ ਵੈਜ ਬਣਿਆ, ਨਾਲ ਤੁਹਾਡੇ ਟਰੈਕਟਰ ਖੜਾ ਮਾਨ ਦਾ, ਪਿੱਛੇ ਬੱਸ ਆ ਰਹੀ ਝਾੜੂ ਵਾਲੇ।
ਉਹਨਾਂ ਦਾ ਵੀ ਹੈ ਵੀਰੇ, ਉਹਨਾਂ ਨੇ ਆਪਦਾ ਜ਼ੋਰ ਪੂਰਾ ਲਾਉਣਾ ਹੈ, ਆਪਾਂ ਆਪਣਾ ਪੂਰਾ ਲਾਉਣਾ ਜ਼ੋਰ।
ਹੋਇਆ ਜ਼ੋਰ ਪੂਰਾ?
ਪੂਰਾ ਜੀ ਪੂਰਾ।
ਕੀ ਕਹਿੰਦੀ ਨਬਜ ਤੁਹਾਨੂੰ ਲੱਗਦਾ congress ਜਿੱਤੂ? ਸੋ ਆਹ ਦੇਖੋ ਵੱਖਰੇ ਤਰੀਕੇ ਦੇ ਤਸਵੀਰਾਂ ਨੇ, ਸੁਖਪਾਲ ਖਹਿਰੇ ਦੀ ਤਸਵੀਰ ਵਾਲੀ। ਕੀ ਲੱਗਦਾ ਕੌਣ ਜਿੱਤੂ?
Simarjit mann.
ਲਾਗੇ ਕਾਂਗਰਸੀ ਵੀ ਨੇ।
ਦੇਖੋ ਇਹ ਕੀ ਮੰਨਦਾ।
ਆਹ ਜ਼ੋਰ ਲੱਗਾ ਹੋਇਆ ਪੂਰਾ। ਕੀ ਕਹਿੰਦੀ ਬਾਈ ਸੰਗਰੂਰ ਦੀ ਹਵਾ?
ਸੰਗਰੂਰ ਦੀ ਹਵਾ ਕਹਿੰਦੀ ਹੈ ਖੈਰਾ ਖੈਰਾ ਕਰਾ ਦਿਆਂਗੇ ਬਾਈ। ਹਾਂ, ਬਹੁਤ ਲੀਡ ਤੇ ਜਿੱਤਾਂਗੇ, ਬਹੁਤ ਲੀਡ ਤੇ ਜਿੱਤਾਂਗੇ, ਘੱਟੋ ਘੱਟ 50,000 ਲੀਡ ਤੇ ਜਿੱਤਾਂਗੇ।
ਗੱਡੀਆਂ ਰੋਡ ਸ਼ੋਅ 'ਚ ਇੱਕੋ ਜਿਹੀਆਂ ਹੀ ਆ ਸਾਰਿਆਂ ਕੋਲੇ।
ਹਾਂਜੀ ਹਾਂਜੀ।
ਇੱਕੋ ਜਿਹਾ ਹੀ ਆ।
ਨਹੀਂ, ਇਕੱਠ ਜ਼ਿਆਦੇ ਹੈ।
ਆਪਣਾ ਇਕੱਠ ਜ਼ਿਆਦੇ ਆ?
ਹਾਂਜੀ, ਇਕੱਠ ਜ਼ਿਆਦੇ ਹੈ। ਤੁਸੀਂ
ਤੁਸੀਂ ਕਹਿੰਦੇ ਹੋ ਬਾਈ?
ਹਾਂ, ਖੈਰਾ ਜਿੱਤਣਗੇ।
ਸੋ congress ਬਾਈ ਇਹ ਕਹਿੰਦੇ ਵੀ congress ਜਿੱਤੂਗੀ, ਬਹੁਤ ਵੱਡੀ ਲੀਡ ਹੋਊਗੀ ਇੱਥੇ।
congress ਤਾਂ ਦੇਸ਼ ਚੋਂ ਖਤਮ ਹੋ ਗਈ, ਦੇਸ਼ ਚੋਂ ਖਤਮ ਹੋ ਗਈ congress. congress ਮੁਕਤ ਹੋ ਜਾਊਗਾ ਇਸ ਵਾਰ। ਸਰਦਾਰ Simranjit Singh Mann ਬਹੁਤ ਵੱਡੀ ਲੀਡ ਤੇ ਜਿੱਤ ਰਹੇ ਨੇ ਵੀਰੇ। ਇਹਦਾ ਭੁਲੱਥ ਤੋਂ ਆਈਆਂ ਨੇ ਗੱਡੀਆਂ, ਭੁਲੱਥ ਦੇ ਬੰਦਿਆਂ ਦੀ ਥੋੜੂ ਉਰੇ ਵੋਟ ਪੈਂਦੀ ਹੈ। ਕੋਈ ਕਿਤੋਂ ਬੁਲਾਉਂਦਾ, ਕੋਈ ਕਿਤੋਂ ਬੁਲਾਉਂਦਾ, ਲੇਕਿਨ ਸਰਦਾਰ Simranjit Singh Mann ਨਾਲ ਸਾਰੇ ਲੋਕਲ ਬੰਦੇ ਨੇ।
ਲੋਕਲ ਬੰਦੇ ਨੇ। ਇਹ ਵੀ ਵੱਡੀ ਗੱਲ ਹੈ ਕਿ ਹੁਣ ਤੱਕ ਜਿਹੜੀਆਂ congress ਦੇ ਗੱਡੀਆਂ ਸੀ, ਕੁਝ ਬਾਹਰਲੇ ਨੰਬਰ ਵੀ ਨੇ। ਤਾਂ ਆ ਬਾਈਆਂ ਨਾਲ ਗੱਲ ਕਰਦੇ। ਬਾਈ, ਸਾਰੀਆਂ ਪਾਰਟੀਆਂ ਦੀਆਂ ਗੱਡੀਆਂ ਲੰਘ ਰਹੀਆਂ, ਕੀ ਲੱਗਦਾ ਔਰ ਇਕੱਠ ਕਿਹਦਾ ਵੱਧ ਸੀਗਾ?
ਇਕੱਠ ਤਾਂ ਜੀ ਗੱਡੇ ਵਾਲਿਆਂ ਦਾ ਸੀ ਜੀ, ਬਾਲਟੀ ਵਾਲਿਆਂ ਦਾ। ਹਾਂਜੀ, ਸਿਮਰਨ ਸਿੰਘ ਮਾਨ ਦਾ ਜੀ।
ਮਾਨ ਦਾ ਇਕੱਠ ਜ਼ਿਆਦਾ ਲੱਗਾ?
ਹਾਂਜੀ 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 ਹਾਂਜੀ।
ਤਾਂ ਹਵਾ ਕੀ ਕਹਿੰਦੀ ਤੁਹਾਨੂੰ, ਕੌਣ ਜਿੱਤੂ ਰਹੇ ਹੋ?
ਹਵਾ ਤਾਂ ਜੀ ਦੋਨੇ ਪਾਰਟੀਆਂ ਦੀ ਹੈ ਜੀ। ਦੇਖੋ, ਇੱਕ ਤਾਂ ਆਮ ਪਾਰਟੀ ਦੀ ਜਿਹੜੀ ਸਰਕਾਰ ਹੈ ਉਹਦੀ ਵੀ ਹਵਾ ਹੈਗੀ ਹੈ ਜੀ, ਤੇ ਇੱਕ ਸਿਮਰਨ ਸਿੰਘ ਮਾਨ ਦੀ ਹੈ ਜੀ।
ਬੱਸ ਜਾਈ ਜਾਂਦੀ ਉਹਨਾਂ ਦੀ, ਦੇਖੋ ਖਾਲੀ ਆ ਲਗਭਗ ਬੱਸ ਹੈ ਨਾ, ਕਿ ਲੱਗਦਾ ਭਰੀ ਤਾਂ ਨਹੀਂ ਲੱਗਦੀ?
ਨਹੀਂ, ਭਰੀ ਤਾਂ ਨਹੀਂ ਹੋ ਗਈ, ਖਾਲੀ ਹੈ ਜੀ। ਵੈਸੇ ਇਹ ਮਤਲਬ ਅੱਧੇ ਅੱਧੇ ਪੈਦਲ ਵੀ ਗਏ ਨੇ ਜੀ, ਬਹੁਤ ਲੋਕ ਇੱਧਰੋਂ ਹਾਂ ਪੈਦਲ ਜਾ ਰਹੇ ਨੇ ਜੀ।
ਤੁਹਾਨੂੰ ਕੀ
ਉਹਨਾਂ ਦੀ ਲੰਘ ਚੁੱਕੀਆਂ। ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਉਦਾਂ ਤੁਹਾਨੂੰ ਕੀ ਲੱਗਦਾ ਕਿ ਸੰਗਰੂਰ ਦੇ ਮਸਲੇ 'ਚ ਕਿਸੇ ਨੇ ਚੱਕੇ, ਕਿਹੜਾ ਵਧੀਆ ਬੰਦਾ ਹੈਗਾ ਜਿਹਨੂੰ ਵੋਟ ਪਾਉਣੀ ਚਾਹੀਦੀ?
ਦੇਖੋ ਜੀ, ਬੰਦੇ ਤਾਂ ਦੇਖੋ ਆਮ ਪਾਰਟੀ ਦਾ ਤੇ ਸਿਮਰਨ ਸਿੰਘ ਮਾਨ ਦੋਨੇ ਬਹੁਤ ਵਧੀਆ ਬੰਦੇ ਨੇ ਜੀ। ਹਾਂਜੀ।
ਤੇ sukhpal khaira?
ਉਹ ਨਵੇਂ ਨੇ ਜੀ, ਉਹਨਾਂ ਬਾਰੇ ਸਾਨੂੰ ਨੇਚਰ ਬਾਰੇ ਉਹਨਾਂ ਦਾ ਪਤਾ ਨਹੀਂ ਹੈਗਾ ਜੀ। ਦੇਖੋ, ਹਾਂਜੀ।
ਇਹਨਾਂ ਨੂੰ ਤੁਸੀਂ ਵਰਤੇ ਹੋਏ ਹੋ ਹਨਾ? ਕੀ ਕਹਿੰਦੇ ਹੋ ਬਾਈ ਜੀ, ਬਾਹਲਾ ਰਸ਼ ਅੱਜ ਤਾਂ, ਸੜਕਾਂ ਜਾਮ ਹੋਈਆਂ ਪਈਆਂ।
ਹਾਂ ਜੀ, ਹਾਂ ਜੀ, ਹਾਂ ਜੀ, ਕਿਉਂਕਿ ਆਪੋ ਆਪਦਾ ਰੰਗ ਦਿਖਾਉਣਾ ਜੀ ਸਾਰਿਆਂ ਪਾਰਟੀਆਂ ਨੇ, ਪਰ ਇੱਥੋਂ ਜਿਹੜੀ ਚੋਣ ਆ ਉਹ ਸਰਦਾਰ Simranjit Singh Mann ਦੀ ਜਿੱਤ ਆ ਜੀ, ਯਕੀਨੀ।
ਮਾਨ ਜਿੱਤ, ਬਿਲਕੁਲ। ਸੋ ਆਹ ਦੇਖੋ, ਆਹ ਟਰੈਕਟਰ ਆ ਰਹੇ ਨੇ, congress ਦਾ ਝੰਡਾ। sukhpal khaira ਨੇ ਵੀ ਆਪ ਦਾ ਪੂਰਾ ਜ਼ੋਰ ਦਿਖਾਉਣ ਦੀ ਕੋਸ਼ਿਸ਼ ਕੀਤੀ। ਬਾਈ, ਕੀ ਲੱਗਦਾ ਇਕੱਠ ਦਾ ਹਰ ਪਾਰਟੀ ਵਾਲਾ ਬਹੁਤ ਤਗੜਾ ਕਰੀ ਬੈਠਾ ਹੈਗਾ?
ਬਾਈ, ਇਹ ਰੀਅਲ ਹੈ, ਰੀਅਲ ਹੈ, ਰੀਅਲ।
ਉਹ ਮਾਨ ਵਾਲੇ ਕਹਿੰਦੇ ਭੁਲੱਥ ਤੋਂ ਗੱਡੀਆਂ ਆਈਆਂ।
ਭੁਲੱਥ ਤੋਂ ਨਹੀਂ ਬਾਈ, ਐਸੀ ਸਰਪੰਚ ਹੈ, ਇਹ ਵੀ ਸਰਪੰਚ ਹੈ। ਮੈਂ ਭੜੋ ਤੋਂ ਸਰਪੰਚ ਹੈ, ਰਾਏ ਸਿੰਘ ਵਾਲੇ ਤੋਂ ਸਰਪੰਚ।
ਕੀ ਲੱਗਦਾ ਲੀਡ ਕਿੰਨੀ ਕੁ ਮੰਨਦੇ ਹੋ?
ਲੀਡ 1 ਲੱਖ ਦੀ ਲੀਡ ਨਾਲ ਜਿੱਤਾਂਗੇ।
1 ਲੱਖ ਦੀ। ਮੁਕਾਬਲਾ ਕਿਹਨਾਂ ਮੰਨਦੇ ਹੋ ਤੁਸੀਂ?
ਐਸੇ ਤਾਂ ਵੈਸੇ ਕਿਸੇ ਨਾਲ ਮੰਨੇ ਨਹੀਂ ਰਹੇ, ਉਹ ਨੇ ਦੌੜ 'ਚ ਇੱਕ ਦੂਜੇ ਦੀ।
ਵੀਰੇ ਪਤਾ ਕੀ ਆ ਨਾ, ਜਿਹੜੇ ਸੁਖਪਾਲ ਸਿੰਘ ਖਹਿਰਾ ਜੀ ਨੇ, ਦੇਖੋ ਆਪਾਂ ਨੂੰ ਪਤੀ ਆ ਪੰਜਾਬ ਦੇ ਵਿੱਚ ਹਰੇਕ ਬੰਦੇ ਦਾ, ਕੋਈ ਕਿਸੇ ਵੀ ਪਾਰਟੀ ਨਾਲ ਹੋਵੇ, ਕਿਸੇ ਵੀ ਧਰਮ ਨਾਲ, ਕਿਸੇ ਵੀ ਕੋਈ ਵੀ ਮੁੱਦਾ ਹੋਵੇ, ਚੱਕਦੇ ਨੇ ਨਿਰਪੱਖ, ਆਪਣੀ ਪਾਰਟੀ ਦੀ ਹੱਦ ਤੋਂ ਬਾਹਰ ਜਾ ਕੇ ਕੋਈ ਗੱਲ ਕਰਦੇ ਨੇ ਕਿ ਹਰੇਕ ਬੰਦਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਐਕਟਿਵ ਆ, ਹਰੇਕ ਬੰਦੇ ਨੂੰ ਪਤਾ ਯਾਰ ਵੀ ਇਹ ਬੰਦੇ ਨੂੰ ਜਿਤਾਉਣਾ ਜ਼ਰੂਰੀ ਆ, ਹਰੇਕ ਆਪਣੀ
ਚੱਕਦੇ ਨੇ। ਬਿਲਕੁਲ। ਸੋ ਇਹ ਕੁਛ ਉਧਰ ਬੀਬੀਆਂ ਬੈਠੀਆਂ ਨੇ, ਸ਼ਾਇਦ ਆਪਣੀ ਬੱਸ ਦੀ ਵੇਟ ਕਰ ਰਹੀਆਂ ਨਾ, ਜਾਮ ਦੇ ਕਰਕੇ ਸੜਕਾਂ ਜਾਮ ਹੋ ਗਈਆਂ ਸੰਗਰੂਰ ਦੀਆਂ ਅੱਜ। ਆ ਸੁਖਪਾਲ ਖਹਿਰੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕੁਛ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਮਾਤਾ ਜੀ, ਕੀ ਲੱਗਦਾ ਕੌਣ ਜਿੱਤੂਗਾ?
ਕੀ ਪਤਾ ਭਾਈ।
ਇਕੱਠ ਤਾਂ ਬਾਹਲਾ ਕਰੀ ਬੈਠੇ ਨੇ ਸਾਰੇ ਜਣੇ।
ਕੋਈ ਪਤਾ ਨਹੀਂ ਭਾਈ।
ਤੁਹਾਨੂੰ ਕੀ ਲੱਗਦਾ ਮਾਤਾ ਜੀ?
ਕੀ ਪਤਾ ਭਾਈ, ਜਿਹਦੀ ਕਿਸਮਤ ਹੋ ਜਿੱਤ ਜੂ।
ਬਾਈ, ਤੁਹਾਨੂੰ ਕੀ ਲੱਗਦਾ ਹੈ? ਆਇਓ ਮਾੜਾ ਜਿਹਾ।
Simarjit mann.
ਕਿਹਦੀ ਆਵਾਜ਼ ਲੱਗਦੀ ਤੁਹਾਨੂੰ?
Simarjit mann.
ਆ ਇਕੱਠ ਤੁਸੀਂ ਦੇਖ ਲਿਆ ਸਾਰੀਆਂ ਪਾਰਟੀਆਂ ਦਾ, ਇਕੱਠ ਕਿਹਦਾ ਵੱਡਾ ਸੀ?
ਮੈਂ ਕਿਰਾਏ ਤੇ ਜਿਵੇਂ ਮਰਜ਼ੀ ਕਰ ਲਓ ਜੀ, ਉਹ ਸਿਮਰਨਜੀਤ ਮਾਨ ਦਾ ਆਪਣੇ ਆਪ ਇਕੱਠ ਹੋਇਆ ਹੈ। ਦੂਜੀਆਂ ਪਾਰਟੀਆਂ ਨੇ ਮਤਲਬ ਸਾਰੇ ਪੰਜਾਬ ਦਾ ਕਰਿਆ ਹੋਇਆ ਜੀ।
ਤੁਸੀਂ ਗੱਡੀਆਂ ਦੇਖ ਰਹੇ ਹੋ, ਗੱਡੀ ਦੇ ਨੰਬਰ ਹੋਰ ਨੇ, ਹਨਾ?
ਗੱਡੀਆਂ ਪੰਜਾਬ ਦੀਆਂ ਪੰਜਾਬ।
ਸੋ ਬਿਲਕੁਲ ਇਹ ਨੇ ਮਾਨ ਸਾਹਿਬ ਦੇ ਫੈਨ। ਹੋਰ ਬਾਈ, ਕੀ ਲੱਗਦਾ ਕੌਣ ਜਿੱਤੂ?
ਜਿੱਤੂ ਇੰਡੀਆ ਗਠਬੰਧਨ।
ਇੰਡੀਆ ਗਠਬੰਧਨ। ਅੱਜ ਤੋਂ ਤੁਹਾਡੀ ਸੀਟ ਤੋਂ?
ਸਾਡੀ ਸੀਟ ਤੋਂ ਇਹੀ ਖਹਿਰਾ ਸਾਹਿਬ ਜਿੱਤਣਗੇ।
ਖਹਿਰਾ ਸਾਹਿਬ ਜਿੱਤਣਗੇ। ਬਾਈ, ਕੀ ਲੱਗਦਾ ਕਿਹਦੀ ਹਵਾ ਹੈ ਉਰੇ?
ਮਾਨ ਸਾਹਿਬ ਜੀ।
ਮਾਨ ਸਾਹਿਬ ਦੀ। ਇਕੱਠ ਤਾਂ
ਜਿੱਤਣਗੇ, ਵੱਡੀ ਲੀਡ ਤੇ ਜਿੱਤਣਗੇ ਮਾਨ ਸਾਹਿਬ।
ਕਿੰਨੀ ਲੀਡ ਮੰਨਦੇ ਹੋ?
ਪੂਰੀ, ਵੱਧ ਤੋਂ ਵੱਧ ਇਹਨਾਂ ਤੋਂ। ਇਹਦਾ ਦੂਜੇ ਸਾਰੇ ਚੁਟਕਲੇ ਨੇ, ਸਾਡੀਆਂ ਗੱਲਾਂ ਸਾਨੂੰ ਸੁਣਾਈ ਜਾਂਦੇ ਨੇਗੇ। ਕੀ ਕੀਤਾ ਇਹਨਾਂ ਨੇ? ਲੋਕਾਂ ਨੂੰ ਠੱਗ ਲਿਆ ਟੁਕਚਲਿਆਂ ਨਾਲ। ਇਹ ਮਾਨ ਸਾਹਿਬ ਪਹਿਲੀ ਦੀ ਤੇ ਜਾਣਗੇ।
ਪਰ ਇਕੱਠ sukhpal khaira ਦਾ ਇਕੱਠ ਵੀ ਬਹੁਤ ਤਕੜਾ।
ਨਹੀਂ, ਮਾਨ ਸਾਹਿਬ ਦਾ ਵੀ ਬਹੁਤ ਆ ਜੀ। ਹਾਂਜੀ ਹਾਂਜੀ, ਮਾਨ ਸਾਹਿਬ ਦਾ ਵੀ ਬਹੁਤ।
ਬਿਲਕੁਲ। ਮਾਤਾ ਜੀ, ਕੀ ਲੱਗਦਾ ਹੈ, ਬੱਸ ਦੀ ਵੇਟ ਕਰਦੇ ਸੀ, ਕੌਣ ਜਿੱਤੂਗਾ?
ਕੀ ਪਤਾ ਬਈ, ਇਹ ਤਾਂ ਟਾਈਮ ਹੀ ਦੱਸੂ।
ਤੁਹਾਨੂੰ ਕੀ ਲੱਗਦਾ ਕੌਣ ਜਿੱਤੂ? ਕੋਈ ਵੀ ਨਹੀਂ ਜਿੱਤੂ। ਇਕੱਠ ਬਹੁਤ ਆ, ਹਨਾ?
ਹਾਂਜੀ।
ਤੁਹਾਡੀ ਬੱਸ ਲੇਟ ਕਰਤੀ ਇਹਨਾਂ ਨੇ, ਇੰਨਾ ਇਕੱਠ ਕਰਤਾ।
ਹਾਂ ਜੀ, ਹਾਂ ਜੀ।
ਸੋ ਬਿਲਕੁਲ ਇੱਕ ਵਾਰੀ ਰਾਹੁਲ ਜੀ ਪਿੱਛੇ ਦਿਖਾਓ ਕਿ ਸੰਗਰੂਰ ਦੀਆਂ ਸੜਕਾਂ ਅੱਜ ਟਰੈਕਟਰ, ਗੱਡੀਆਂ ਤੇ ਵੱਡੇ ਕਾਫਲਿਆਂ ਦੇ ਨਾਲ ਭਰੀ ਹੋਈ ਹੈ, ਕਿਉਂਕਿ ਹਰ ਅੱਜ ਉਮੀਦਵਾਰ ਦਾ ਜ਼ੋਰ ਲੱਗਾ ਹੋਇਆ ਕਿ ਹਵਾ ਜਿਹੜੀ ਪਰਸੈਪਸ਼ਨ ਹੈ ਉਹ ਬਣਾਈ ਜਾਵੇ, ਵੱਧ ਤੋਂ ਵੱਧ ਇਕੱਠ ਕੀਤਾ ਜਾਵੇ। ਸੋ ਇਸ ਤੋਂ ਪਹਿਲਾਂ ਸਿਮਰਜੀਤ ਮਾਨ ਦਾ ਇਕੱਠ ਲੰਘ ਕੇ ਗਿਆ, ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ sukhpal khaira ਦਾ ਜਿਹੜਾ ਇਕੱਠ ਹੈਗਾ ਉਹ ਲੰਘ ਰਿਹਾ ਹੈ। sukhpal khaira ਦੀ ਅਗਵਾਈ ਦੇ ਵਿੱਚ ਰੋਡ ਸ਼ੋਅ, ਕਿਉਂਕਿ ਪ੍ਰਚਾਰ ਦਾ ਲਾਸਟ ਦਿਨ ਆ, ਦੇਖਦੇ ਆ ਵੀ ਹਵਾ ਕਿੱਧਰ ਨੂੰ ਬੁੱਕਦੀ ਹੈ। ਤੇ ਆਹ ਤਸਵੀਰਾਂ ਸੀਗੀਆਂ, ਤੁਹਾਨੂੰ ਰਿਪੋਰਟ ਕੀਤਾ ਸੰਗਰੂਰ ਨੂੰ। ਤੁਸੀਂ ਦੱਸਿਓ ਵੀ ਆ ਕਾਫਲਾ ਦੇਖ ਕੇ ਕੀ ਲੱਗਦਾ ਵੀ ਹਵਾ ਕਿੱਧਰ ਨੂੰ ਹੈਗੀ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।